ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਣੇ Butter Cotton ਦੇ ਸੂਟ ਆ ਗਏ ਨੇ ਤੇ ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਜਿਨ੍ਹਾਂ ਨੇ ਲਾਈਟ ਲੈਣੇ ਨੇ ਉਹਨਾਂ ਲਈ ਲਾਈਟ ਨੇ, ਜਿਨ੍ਹਾਂ ਨੇ ਡਾਰਕ ਲੈਣੇ ਨੇ ਤਾਂ ਉਹਨਾਂ ਲਈ ਡਾਰਕ ਨੇ, ਹਨਾ। ਇਹਦੇ ਨਾਲ ਦੇ ਤਿੰਨ ਤਿੰਨ ਚਾਰ ਚਾਰ ਸੂਟ ਤੁਹਾਨੂੰ ਮਿਲ ਜਾਣਗੇ। ਤੇ ਜੇ ਬਾਅਦ 'ਚ ਤੁਸੀਂ ਹਫਤੇ 10 ਦਿਨਾਂ ਬਾਅਦ ਕਹਿੰਦੇ ਹੋ ਜਾਂ 3-4 ਦਿਨਾਂ ਬਾਅਦ ਕਹਿੰਦੇ ਹੋ, ਫੇਰ ਨਹੀਂ ਤੁਹਾਨੂੰ ਮਿਲਣਾ ਹੈਗਾ। ਇਹ ਨਾਲ ਦੀ ਨਾਲ ਤੁਹਾਨੂੰ ਬੁਕਿੰਗ ਕਰਾਉਣੀ ਪੈਣੀ ਆ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਇਹਦੇ 'ਤੇ ਤੁਸੀਂ WhatsApp DM ਕਰ ਸਕਦੇ ਹੋ ਤੇ ਆਪਣਾ ਆਰਡਰ ਪਲੇਸ ਕਰਾ ਸਕਦੇ ਹੋ। ਜੇ ਇੰਡੀਆ ਦੇ ਵਿੱਚ ਹੈਗੇ ਹੋ ਤੁਸੀਂ, ਤਾਂ ਤੁਸੀਂ ਗੂਗਲ ਪੇ ਕਰ ਸਕਦੇ ਹੋ। ਜੇ ਤੁਸੀਂ ਬਾਹਰ ਤੋਂ ਹੈਗੇ ਹੋ ਤਾਂ ਅਕਾਊਂਟ ਦੇ ਵਿੱਚ ਪੇਮੈਂਟ ਕਰ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਆਪਾਂ ਸਾਰੇ ਸੂਟਾਂ ਨੂੰ ਤੁਹਾਨੂੰ ਖੋਲ੍ਹ ਖੋਲ੍ਹ ਕੇ ਦਿਖਾਵਾਂਗੇ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਭੈਣਾਂ ਨੇ ਇਹਨਾਂ ਨੂੰ ਰੈਡੀ ਕਰਾਉਣਾ, ਆਪਾਂ ਰੈਡੀ ਵੀ ਕਰ ਦਾਂਗੇ ਤੇ ਵਰਕ ਵਗੈਰਾ ਨਾਲ ਜਿਵੇਂ ਵੀ ਕਰਾਉਣਾ, ਬੈਕ ਵਰਕ, ਫਰੰਟ ਵਰਕ, ਦੁਪੱਟੇ ਡਾਈ, ਕਮਲ ਦਾ ਦੁਪੱਟਾ ਲਗਾਉਣਾ ਜਾਂ ਸੁਪਰ ਨੈਟ ਦਾ ਲਗਾਉਣਾ, ਹਨਾ, ਉਸ ਤਰ੍ਹਾਂ ਵੀ ਸਾਰਾ ਹੋ ਜਾਏਗਾ। ਤੇ ਚਲੋ ਹੁਣ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਉਣ ਲੱਗੇ ਹਾਂ ਸੂਟ ਖੋਲ੍ਹ ਕੇ। ਇਹ ਹੈਗਾ ਗ੍ਰੇ ਕਲਰ ਦੇ ਵਿੱਚ, ਇਹ Butter Cotton ਦੇ ਸੂਟ ਨੇ, ਗਰਮੀਆਂ ਵਾਲਾ ਮਾਲ ਆ ਗਿਆ। ਤੇ ਆ ਦੇਖੋ, ਇਹਦੇ ਵਿੱਚ ਵੀ ਪ੍ਰਿੰਟਿੰਗ ਹੈਗੀ ਆ। ਕਈ ਕਹਿ ਦਿੰਦੇ ਨੇ ਜੀ ਰੇਟ ਐ ਇਹ ਵੋ, ਹਨਾ, ਤੇ ਸਟੱਫ ਦੇ ਵਿੱਚ ਵੀ ਫਰਕ ਹੁੰਦਾ। ਇਹ ਸਟੱਫ ਨੂੰ ਦੇਖਿਓ ਬੀਬੀ, ਹੱਥ ਲਾ ਕੇ ਦਿਖਾਇਓ, ਤੁਸੀਂ ਆਪਣੇ ਆਪ ਦੱਸੋ, ਮੈਂ ਨਹੀਂ ਦੱਸੂੰਗੀ ਇਸ ਚੀਜ਼ ਨੂੰ।
ਬਹੁਤ ਵਧੀਆ ਹੈ। ਹਾਂ।
ਹਾਂ, ਕੂਲਾ ਪਿਆ ਬੀਬੀ ਕਹਿੰਦੇ, ਰੂੰ ਵਰਗਾ ਸਟੱਫ ਹੈਗਾ। ਇਹ ਆਪਣੀ ਸ਼ਰਟ ਰਹੇਗੀ ਜੀ, ਇਹ ਆਪਣੀ ਪ੍ਰਿੰਟ ਆ ਹਲਕਾ ਹਲਕਾ, ਉਹਦੇ ਵਿੱਚ ਇਹ ਸਲਵਾਰ ਰਹੇਗੀ। ਠੀਕ ਹੈ ਜੀ। ਜੇ ਤੁਸੀਂ ਇਹਨੂੰ ਸਲਵਾਰ ਬਣਾਉਣੀ ਚਾਹੁੰਦੇ ਹੋ, ਪੈਂਟ ਬਣਾਉਣੀ ਚਾਹੁੰਦੇ ਹੋ, ਤਾਂ ਇਹਦੇ ਵਿੱਚੋਂ ਕਲਰ ਲੈ ਕੇ ਆਪਾਂ ਇਹਦੇ 'ਤੇ ਵੀ ਵਰਕ ਕਰ ਸਕਦੇ ਹਾਂ। ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਵੀ ਬਹੁਤ ਪਿਆਰਾ, ਨਾ ਇਹਨੇ ਸ਼ਰਿੰਕ ਹੋਣਾ, ਨਾ ਇਹਦੀ ਮਤਲਬ ਕਲਰ ਫੇਂਟ ਹੋਣਾ। ਠੀਕ ਹੈ ਜੀ। ਤੇ ਬਹੁਤ ਵਧੀਆ ਸਟੱਫ ਹੈਗਾ, ਇਹਦੀ ਫੁੱਲ ਗਰੰਟੀ ਆ। ਲਓ ਜੀ, ਨੈਕਸਟ ਸੂਟ ਆ ਹੈਗਾ, ਇਹ ਬਹੁਤ ਪਿਆਰਾ ਕਲਰ ਆ। ਆ ਦੇਖੋ, ਆ ਇਹਦਾ ਪ੍ਰਿੰਟ ਹੋਏਗਾ ਸੂਟ ਦਾ ਤੇ ਆ ਇਹਦੀ ਸਲਵਾਰ ਹੋਏਗੀ। ਇਹ ਸਾਰੇ ਸੂਟ 2950 ਦੇ ਹੋਣਗੇ, 2950, 2950। ਕਈ ਸਾਰੀਆਂ ਵੀਡੀਓਜ਼ ਦੇ ਵਿੱਚ ਜਿਹੜਾ ਸਟੱਫ ਹੁੰਦਾ ਉਹਦਾ ਰੇਟ ਦੱਸਿਆ ਹੁੰਦਾ, ਪਰ ਭੈਣਾਂ ਬਾਰ-ਬਾਰ ਫੇਰ ਪੁੱਛੀ ਜਾਂਦੀਆਂ ਨੇ। ਭੈਣੇ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਐਂ ਤਾਂ ਹਰੇਕ ਨੂੰ ਹਨਾ ਤੇ ਰੇਟ ਦੱਸਣਾ ਔਖਾ ਹੋ ਜਾਂਦਾ।
ਨਾਲੇ ਤੁਸੀਂ ਕਹੀ ਜਾਂਦੇ ਹੋ ਤੁਸੀਂ ਦੱਸਦੇ ਨਹੀਂ ਹੈਗੇ, ਦੱਸਦੇ ਨਹੀਂ, ਨਾਲੇ ਆਪਾਂ ਦੱਸ ਦਿੰਦੇ ਆ, ਫਿਰ ਫੇਰ ਦੁਬਾਰਾ ਪੁੱਛਣਾ, ਫਿਰ ਤਾਂ ਕਰਕੇ ਐ ਕਈ ਵਾਰੀ ਹੋ ਜਾਂਦਾ ਵੀ ਦੱਸੋ ਹੀ ਨਾ, ਦੁਬਾਰੇ ਤਾਂ ਪੁੱਛਣਾ ਹੀ ਆ। ਲਓ ਜੀ, ਨੈਕਸਟ ਸੂਟ ਹੈਗਾ ਪਰਪਲ ਜਿਹਾ ਸ਼ੇਡ, ਬਹੁਤ ਮਿੱਠੇ ਮਿੱਠੇ, ਬਹੁਤ ਪਿਆਰੇ ਪਿਆਰੇ ਕਲਰ ਨੇ। ਆ ਦੇਖੋ, ਜੇ ਤੁਸੀਂ ਆਹ ਲੈਣਾ ਚਾਹੁੰਦੇ ਹੋ ਤਾਂ ਇੱਥੋਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਆਰਡਰ ਪਲੇਸ ਕਰਾ ਸਕਦੇ ਹੋ। ਸਲਵਾਰ ਦੇ ਵਿੱਚ ਵੀ ਤੁਹਾਨੂੰ ਪ੍ਰਿੰਟਿੰਗ ਸ਼ਾਇਦ ਦਿਸ ਰਹੀ ਹੋਊਗੀ, ਹੈ ਨਾ? ਤੇ ਆਹ ਹੈਗਾ ਨੈਕਸਟ, ਆ ਮੇਰਾ ਫੇਵਰੇਟ ਕਲਰ ਆ, ਸੂਟ ਵੀ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ। ਆ ਦੇਖੋ, ਇਹਦੇ ਨਾਲ ਤੁਸੀਂ ਮਤਲਬ ਟਾਈ ਐਂਡ ਡਾਈ ਦੁਪੱਟਾ ਕਰਾਉਂਗੇ ਤਾਂ ਬਹੁਤ ਪਿਆਰਾ ਬਣ ਜਾਣਾ। ਆਹ ਇਹਦੀ ਸਲਵਾਰ ਰਹੇਗੀ ਜੀ। ਬਟਰ ਕਾਟਨ ਦੇ ਸੂਟ ਨੇ, 2950 ਸਾਰੇ ਸੂਟਾਂ ਦੀ ਕੋਸਟ ਰਹੇਗੀ, ਠੀਕ ਹੈ ਜੀ। ਆ ਦੇਖੋ, ਬਹੁਤ ਸੋਹਣਾ ਹੈਗਾ। ਇਹਦੇ ਨਾਲ ਦੇ ਮਿਲ ਜਾਣਗੇ ਤੁਹਾਨੂੰ ਤਿੰਨ ਚਾਰ ਸ਼ੇਡ। ਚਲੋ, ਨੈਕਸਟ ਸੂਟ ਰਹੇਗਾ ਜੀ ਆਹ, ਇਹ ਮਾਊਸ ਜਿਹਾ ਸ਼ੇਡ ਹੈਗਾ, ਜਿੱਦਾਂ ਬਜ਼ੁਰਗਾਂ ਨੇ ਵੀ ਵੀਅਰ ਕਰਨਾ ਹੁੰਦਾ, ਤੇ ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ। ਆ ਇਹਦੀ ਸਲਵਾਰ ਰਹੇਗੀ, ਆ ਇਹਦੀ ਸ਼ਰਟ ਰਹੇਗੀ। ਬਹੁਤ ਸੋਹਣਾ ਕਲਰ ਹੈਗਾ ਇਹ ਵੀ। ਲਓ ਜੀ, ਨੈਕਸਟ ਕਲਰ ਹੈਗਾ ਬਲੈਕ ਕਲਰ ਦੇ ਉੱਪਰ। ਆ ਦੇਖੋ, ਬਲੈਕ ਕਈਆਂ ਦਾ ਫੇਵਰਟ ਹੁੰਦਾ, ਕਈ ਭੈਣਾਂ ਗੁਰੇਜ਼ ਕਰਦੀਆਂ ਨੇਗੀਆਂ ਵੀ ਅਸੀਂ ਬਲੈਕ ਕਲਰ ਨਹੀਂ ਲੈਣਾ ਹੈਗਾ, ਪਰ ਚਲੋ ਹਰੇਕ ਦੀ ਆਪਦੀ ਉਹ ਹੁੰਦੀ ਹੈ, ਹਨਾ। ਤੇ ਆ ਦੇਖੋ, ਇਹਨੂੰ ਇੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਬਲੈਕ ਕਲਰ ਦੇ ਵਿੱਚ ਹੈਗਾ। ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਆ ਦੇਖੋ, ਮਿੱਠਾ ਮਿੱਠਾ ਗਾਜਰੀ ਜਿਹਾ ਸ਼ੇਡ ਆ, ਤੇ ਇਹਦੇ ਜਦੋਂ ਵਰਕ ਵਗੈਰਾ ਹੋ ਗਿਆ, ਕਲਰ ਬਹੁਤ ਸੋਹਣੇ ਉੱਠ ਕੇ ਆਣੇ ਨੇ। ਆ ਦੇਖੋ, ਇੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਹੁਤ ਪਿਆਰਾ ਬਟਰ ਕਾਟਨ ਦਾ 2950, 2950 ਦਾ ਸੂਟ ਹੈਗਾ, ਠੀਕ ਹੈ ਜੀ। ਤੇ ਆਹ ਸੂਟ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ, ਕਲਰ ਵੀ ਤੇ ਇਹਦਾ ਮਤਲਬ ਡਿਜ਼ਾਈਨ ਵੀ ਬਹੁਤ ਪਸੰਦ ਆਇਆ ਮੈਨੂੰ। ਬਹੁਤ ਸੋਹਣਾ ਸੂਟ ਹੈਗਾ। ਆਹ ਦੇਖੋ, ਇੱਥੋਂ ਤੁਸੀਂ ਇਹਦੇ ਕਲਰ ਪੈ ਕੇ ਨਾ, ਜਦੋਂ ਇਹਨੂੰ ਜੇ ਆਪਾਂ ਇਹਨੂੰ ਬੈਕ ਤੇ ਵੀ ਉਹ ਲਗਾ ਕੇ, ਹੈ ਨਾ, ਇਹਦਾ ਕੱਪੜਾ ਲਗਾ ਕੇ ਵਰਕ ਕਰਦੇ ਹਾਂ ਤਾਂ ਇਹਨੇ ਬਹੁਤ ਸੋਹਣਾ ਹੋ ਜਾਣਾ। ਫਰੰਟ ਤੇ ਵੀ ਜੇ ਆਪਾਂ ਇਹਦਾ ਕਰਦੇ ਹਾਂ ਤਾਂ ਇਹਨੇ ਫਿਰ ਵੀ ਬਹੁਤ ਜ਼ਿਆਦਾ ਸੋਹਣਾ ਹੋ ਜਾਣਾ। ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ, ਇਹਨੂੰ ਖੋਲ ਕੇ ਵੀ ਦਿਖਾ ਦਿੰਦੇ ਆ ਥੋੜਾ ਜਿਹਾ। ਲਓ ਜੀ, ਆਹ ਪ੍ਰਿੰਟ ਰਹੇਗਾ, ਆਹ ਇਹਦੀ ਸਲਵਾਰ ਰਹੇਗੀ। ਦੇਖੋ ਕਿੱਡਾ ਪਿਆਰਾ ਲੱਗ ਰਿਹਾ ਹੁਣੀ, ਹਲੇ ਤਾਂ ਬਣਿਆ ਵੀ ਨਹੀਂ ਹੈਗਾ ਇਹ। ਹਾਂ, ਬਹੁਤ ਸੋਹਣਾ ਕਲਰ ਹੈ। ਲਓ ਜੀ, ਤੇ ਨੈਕਸਟ ਸੂਟ ਆ ਜਾਂਦਾ ਬੀਬੀ ਸ਼ੇਡ, ਬੀਬੀ ਮਾਸੀ ਸ਼ੇਡ, ਗ੍ਰੇ ਕਲਰ। ਇਹਨਾਂ ਨੂੰ ਗ੍ਰੇ ਕਲਰ ਬਹੁਤ ਪਸੰਦ ਆ, ਜਾਂ ਫਿਰ ਹੁੰਦਾ ਉਹ ਸਕਿਨ ਜਿਹਾ ਕਲਰ। ਆ ਦੇਖੋ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ। ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਨੇ, ਉਹ ਇਹ ਲੈ ਸਕਦਾ। ਸਾਰਾ ਸਟੱਫ ਬਟਰ ਕਾਟਨ ਦਾ ਰਹੇਗਾ ਜੀ, 2950 ਕਾਸਟ ਰਹੇਗੀ। ਠੀਕ ਹੈ ਜੀ। ਤੇ ਇਹ ਕਲਰ ਹੋ ਗਿਆ। ਵੀਡੀਓ ਨੂੰ ਫੁੱਲ ਦੇਖਿਆ ਕਰੋ, ਹਨਾ। ਤੇ ਨੈਕਸਟ ਆ ਗਿਆ ਜੀ ਬਲੈਕ ਸ਼ੇਡ ਦੇ ਉੱਪਰ, ਇਹ ਵੀ ਬਹੁਤ ਪਿਆਰਾ ਸੂਟ ਹੈਗਾ। ਆ ਦੇਖੋ, ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਹੈਗਾ ਤੇ ਸਲਵਾਰ ਦੇ ਵਿੱਚ ਨਿੱਕੀ ਨਿੱਕੀ ਬੂਟੀ ਹੈਗੀ ਆ। ਆ ਦੇਖੋ, ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੇ ਇਹ ਹੁਣ ਆ ਗਈ ਹੈ ਜੀ ਬਟਰ ਕਾਟਨ। ਇਹਦੇ ਵਿੱਚੋਂ ਤੁਸੀਂ ਇਹਨਾਂ ਮਤਲਬ ਕਲਰਸ ਦੇ ਵਿੱਚੋਂ ਚੂਜ਼ ਕਰ ਸਕਦੇ ਹੋ। ਠੀਕ ਹੈ ਜੀ। ਤੇ ਫਿਰ ਆਪਾਂ ਹੋਰ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਾਂਗੇ। ਹੁਣ ਸਵੇਰ ਦੇ ਆਪਣੇ ਵੱਜੇ ਹੈਗੇ ਨੇ 9:15, ਹਲੇ ਆਪਣੇ ਘਰ ਦੇ ਸਾਰੇ ਕੰਮਕਾਰ ਪਏ ਨੇ, ਹੁਣ ਆਪਾਂ ਕੰਮਕਾਰ ਕਰਦੇ ਹਾਂ। ਤੇ ਤੁਹਾਡੀ ਵੀ ਦਿਨ ਦੀ ਸ਼ੁਰੂਆਤ ਬਹੁਤ ਸੋਹਣੀ ਹੋਵੇ, ਹੈ ਨਾ। ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਤੇ ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਤੇ ਇੱਕ ਵਾਰ ਲਾਸਟ ਤੇ ਫਿਰ ਆਪਾਂ ਆਪਣਾ ਕੰਟੈਕਟ ਨੰਬਰ ਦੱਸ ਦਿੰਦੇ ਹਾਂ, 7087502051, 7087502051, ਇਹ ਆਪਣਾ ਕੰਟੈਕਟ ਨੰਬਰ ਹੈਗਾ। ਤੇ ਹੁਣ ਕਰਦੇ ਹਾਂ ਆਪਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬਾਹਰ ਦੇਖੋ, ਤੁਸੀਂ ਕਹਿ ਦਿੰਦੇ ਹੋ ਵਲੌਗ ਨਹੀਂ ਦਿਖਾਉਂਦੇ ਹੈਗੇ। ਬਹੁਤ ਸੋਹਣਾ ਮੌਸਮ ਆ ਤੇ ਅੰਬਾਂ ਨੂੰ ਵੀ ਆਪਣੇ ਬੂਰ ਆ ਗਏ ਨੇਗੇ ਹੁਣ। ਬਸ ਹੁਣ ਅੰਬਾਂ ਨੂੰ ਬੂਰ ਪੈ ਜਾਣਾ ਤੇ ਬੱਦਲ ਹੋਏ ਹੋਏ ਨੇ ਉੱਪਰ। ਹੁਣ ਮੌਸਮ ਨਾ ਤਾਂ ਠੰਡ ਹੈਗੀ ਆ, ਨਾ ਗਰਮੀ ਹੈਗੀ ਆ। ਸਵੇਰੇ ਸਵੇਰੇ ਬੜਾ ਸੋਹਣਾ ਮੌਸਮ ਹੁੰਦਾ। ਤੇ ਆ ਦੇਖੋ, ਆਪਣੇ ਪਾਲਕ, ਮੇਥੇ, ਮੇਥੀ ਸਾਰਾ ਕੁਝ ਗਾਰਡਨ ਦੇ ਵਿੱਚ ਲੱਗਿਆ ਹੋਇਆ। ਉਧਰ ਪਾਲਕ ਵੀ ਕਾਫੀ ਖੜਾ। ਚਲੋ ਠੀਕ ਹੈ ਜੀ ਹੁਣ।